ਸੰਗਤ ਜੀ, ਹੁਣ ਆਪਾਂ ਅੰਦਰ ਮੱਥਾ ਟੇਕ ਆਏ, ਹੁਣ ਤੁਹਾਨੂੰ ਦਰਸ਼ਨ ਕਰਾਉਣੇ ਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜੋ ਖੂਹ ਸੀਗਾ ਉਰੇ, ਉਹਦੇ ਦਰਸ਼ਨ ਕਰਾਉਣੇ ਹੈਗੇ। ਇਹ ਖੂਹ ਹੈ ਜੀ, ਤੁਹਾਨੂੰ ਦਿਖਾਣੇ ਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਖੂਹ ਹੈ ਇਹ। ਆਹ ਲਿਖਿਆ ਹੋਇਆ ਹੈਗਾ। ਵਾਹਿਗੁਰੂ ਮਿਹਰ ਕਰੀਂ ਸਤਿਗੁਰੂ, ਮਿਹਰ ਕਰੀਂ। ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਖੂਹ ਹੈਗਾ ਜੀ। ਇਹ 'ਚ ਜਲ ਹੈਗਾ ਜੀ, ਕਾਫੀ ਡੂੰਘਾਈ ਹੈਗੀ ਇਹਦੀ। ਆਹ ਦੇਖੋ, ਵਾਹਿਗੁਰੂ। ਆਹ ਜਿਹੜੇ ਇੱਥੇ ਪੈਸੇ, ਇਹ ਮੈਂ ਤਾਂ ਇਹਨਾਂ ਨੂੰ ਗਲਤ ਮੰਨਦਾ, ਜਿਹੜੇ ਇੱਥੇ ਇੱਦਾਂ ਪੈਸੇ ਮਾਇਆ ਡੇਗਦੇ ਨੇਗੇ, ਕਿਉਂਕਿ ਦੇਖੋ ਮੇਰੀ ਆਦਤ ਹੈ ਕਿ ਮੈਂ ਇਹ ਚੀਜ਼ ਨੂੰ ਗਲਤ ਮੰਨਦਾ। ਬਾਕੀ ਹਰੇਕ ਬੰਦੇ ਦੀ ਆਪਦੀ ਆਪਦੀ ਸਰਧਾ ਹੁੰਦੀ ਹੈ ਨਾ। ਆਹ ਦੇਖੋ ਪੈਸੇ, ਇੱਥੇ ਪੈਸੇ ਡਿੱਗਣ ਨਾਲੋਂ ਤਾਂ ਗੋਲਕ 'ਚ ਪਾ ਦਿਆ ਕਰੋ। ਵੈਸੇ ਚਲੋ ਇਹ ਵੀ ਚੱਕ ਲੈਂਦੇ ਨੇ, ਜਿਹੜੇ ਹੁਣ ਥੱਲੇ ਵਗ ਜਾਂਦੇ ਨੇ ਖੂਹ 'ਚ, ਉਹ ਤਾਂ ਨਹੀਂ ਇਹ ਚੱਕਦੇ ਹੈਗੇ, ਇੱਥੋਂ ਤਾਂ ਚੱਕ ਲੈਣਗੇ। ਜਿਹੜੇ ਖੂਹ ਦੇ ਵਿੱਚ ਡਿੱਗੇ ਉਹ ਨਹੀਂ ਚੱਕ ਸਕਦੇ ਨਾ। ਕਰੋ ਜੀ ਦਰਸ਼ਨ। ਇਹ ਸਾਹਮਣੇ ਜੋ ਹੈਗਾ, ਇਹ ਸਰੋਵਰ ਹੈ ਜੀ, ਅੰਡਰਗਰਾਉਂਡ ਸਰੋਵਰ।